ਨੋਟਬੰਦੀ ਨੂੰ ਅੱਜ ਇੱਕ ਮਹੀਨਾ ਪੂਰਾ ਹੋ ਗਿਆ, ਪਰ ਲੋਕਾਂ ਦੀ ਦਿੱਕਤਾਂ ਘਟ ਨਹੀਂ ਰਹੀਆਂ। ਬੈਂਕਾਂ ਤੇ ਏਟੀਐਮ ਦੇ ਬਾਹਰ ਕੈਸ਼ ਕਢਵਾਉਣ ਵਾਲਿਆਂ ਦੀਆਂ ਲੰਮੀਆਂ ਕਤਾਰਾਂ ਬਰਕਰਾਰ ਨੇ। ਰਿਜ਼ਰਵ ਬੈਂਕ ਦੇ ਕੋਲ ਵੀ ਸਵਾਲਾਂ ਦੇ ਸਿੱਧੇ ਜਵਾਬ ਨਹੀਂ ਨੇ। ਪੂਰੇ ਉੱਤਰ ਭਾਰਤ ਵਿੱਚ ਛਾਏ ਸੰਘਣੇ ਕੋਹਰੇ ਨੇ ਠੰਡ ਵਧਾ ਦਿੱਤੀ ਹੈ। ਰਾਜਧਾਨੀ ਦਿੱਲੀ ਦੇ ਵਿੱਚ ਵੀ ਸਵੇਰ ਸਮੇਂ ਸੰਘਣੀ ਧੁੰਦ ਛਾਈ ਰਹੀ। ਵਿਜ਼ਿਬਿਲਟੀ ਕਾਫੀ ਘੱਟ ਰਹੀ, ਜਦਕਿ ਪਾਰਾ ਵੀ ਹੇਠਾਂ ਆ ਗਿਆ। ਧੁੰਦ ਕਾਰਨ ਆਵਾਜਾਈ ਖਾਸੀ ਪ੍ਰਭਾਵਿਤ ਹੋਈ ਹੈ। ਧੁੰਦ ਕਾਰਨ ਇੱਕ ਸੌ ਸਤਾਰਾਂ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ, ਜਦਕਿ ਅਠੱਤਰ ਟ੍ਰੇਨਾਂ ਦੇਰੀ ਨਾਲ ਚੱਲ ਰਹੀਆਂ ਨੇ। ਉੱਥੇ ਹੀ ਹਵਾਈ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਸੰਘਣੀ ਧੁੰਦ ਦੇ ਕਾਰਨ ਸੜਕ ਹਾਦਸੇ ਵੀ ਸ਼ੁਰੂ ਹੋ ਗਏ ਨੇ। ਅੰਬਾਲਾ ਕਰਨਾਲ ਜੀ ਰੋਡ ਤੇ ਸ਼ਾਹਬਾਦ ਵਿਖੇ ਸੰਘਣੀ ਧੁੰਦ ਕਾਰਨ ਦਰਜਨਾਂ ਵਾਹਨ ਆਪਸ ਵਿੱਚ ਟਕਰਾ ਗਏ, ਜਿਸ ਕਾਰਨ ਕਈ ਬੱਸਾਂ ਤੇ ਕਾਰਾਂ ਦਾ ਨੁਕਸਾਨ ਹੋਣ ਸਮੇਤ ਕਰੀਬ ਪੰਦਰਾਂ ਯਾਤਰੀ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਇਹ ਹਾਦਸਾ ਸਵੇਰੇ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਵਾਪਰਿਆ। ਅਚਾਨਕ ਇੱਕ ਵਾਹਨ ਦੀ ਬ੍ਰੇਕ ਲੱਗਣ ਕਾਰਨ ਹਰਿਆਣਾ ਰੋਡਵੇਜ਼ ਦੀ ਬੱਸ ਤੇ ਨਿੱਜੀ ਵਾਹਨ ਆਪਸ ਵਿੱਚ ਟਕਰਾ ਗਏ। ਹਾਦਸੇ ਕਾਰਨ ਹਾਈਵੇ ਉੱਤੇ ਕੁਝ ਸਮੇਂ ਲਈ ਜਾਮ ਵੀ ਲੱਗ ਗਿਆ। ਉੱਥੇ ਹੀ ਹਰਿਆਣਾ ਦੇ ਸਿਰਸਾ ਦੇ ਵਿੱਚ ਵੀ ਕੋਹਰੇ ਦਾ ਕਹਿਰ ਵੇਖਣ ਨੂੰ ਮਿਲਿਆ। ਨੈਸ਼ਨਲ ਹਾਈਵੇ ਨੰਬਰ ਨੌਂ ਤੇ ਇੱਕ ਟਰੱਕ ਅਤੇ ਰੋਡਵੇਜ਼ ਦੀ ਬੱਸ ਵਿਚਾਲੇ ਟੱਕਰ ਕਾਰਨ ਗਿਆਰਾਂ ਲੋਕ ਜ਼ਖਮੀ ਹੋ ਗਏ, ਜਦਕਿ ਇੱਕ ਮਹਿਲਾ ਦੀ ਮੌਤ ਹੋ ਗਈ। ਜ਼ਖਮੀਆਂ ਨੂੰ ਸਿਰਸਾ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਨੋਟਬੰਦੀ ਦੇ ਫੈਸਲੇ ਤੇ ਕਿਹਾ ਹੈ ਕਿ ਮੋਦੀ ਸਰਕਾਰ ਨੇ ਕੜਾ ਨਹੀਂ ਬਲਕਿ ਮੂਰਖਤਾ ਭਰਿਆ ਤੇ ਬੇਕਾਰ ਫੈਸਲਾ ਕੀਤਾ ਹੈ। ਰਾਹੁਲ ਨੇ ਕਿਹਾ, ਕਿਸ ਨੇ ਕਿਹਾ ਹੈ ਕਿ ਪੀਐਮ ਨੇ ਬੋਲਡ ਫੈਸਲਾ ਲਿਆ ਹੈ, ਜਦਕਿ ਇਸ ਫੈਸਲੇ ਨਾਲ ਤਾਂ ਦੇਸ਼ ਦਾ ਨੁਕਸਾਨ ਹੋ ਰਿਹਾ ਹੈ। ਕਾਂਗਰਸ ਪ੍ਰਧਾਨ ਨੇ ਕਿਹਾ ਕਿ ਉਹ ਮੰਨਦੇ ਹਨ ਕਿ ਇਹ ਬਿਨਾਂ ਸੋਚੇ ਸਮਝੇ ਲਿਆ ਗਿਆ ਫੈਸਲਾ ਹੈ। ਰਾਹੁਲ ਨੇ ਕਿਹਾ, ਅਸੀਂ ਪੀਐਮ ਨੂੰ ਭੱਜਣ ਨਹੀਂ ਦੇਵਾਂਗੇ, ਇੱਕ ਵਾਰ ਉਹ ਸੰਸਦ ਵਿੱਚ ਆ ਜਾਣ ਤਾਂ ਅਸੀਂ ਉਹਨਾਂ ਨੂੰ ਦੱਸ ਦੇਵਾਂਗੇ। ਇਲਾਹਾਬਾਦ ਹਾਈ ਕੋਰਟ ਨੇ ਟ੍ਰਿਪਲ ਤਲਾਕ ਦੇ ਮੁੱਦੇ ਤੇ ਵੱਡਾ ਫੈਸਲਾ ਸੁਣਾਇਆ। ਹਾਈ ਕੋਰਟ ਨੇ ਕਿਹਾ ਕਿ ਕੋਈ ਵੀ ਪਰਸਨਲ ਲਾਅ ਸੰਵਿਧਾਨ ਤੋਂ ਉੱਪਰ ਨਹੀਂ ਹੈ। ਕੋਰਟ ਨੇ ਤਿੰਨ ਤਲਾਕ ਨੂੰ ਮਹਿਲਾਵਾਂ ਦੇ ਸੰਵਿਧਾਨਿਕ ਅਧਿਕਾਰਾਂ ਤੇ ਡਾਕਾ ਦੱਸਿਆ ਹੈ। ਨੋਟਬੰਦੀ ਮਗਰੋਂ ਪਹਿਲੀ ਵਾਰ ਨਵੀਂ ਕਰੰਸੀ ਦੀ ਇੱਕ ਕਰੋੜ ਦੀ ਖੇਪ ਗੋਆ ਵਿੱਚ ਫੜੀ ਗਈ ਹੈ। ਦਸ ਵੱਡੇ ਬੈਂਕਾਂ ਦੇ ਵਿੱਚ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੁਜਰਾਤ ਦੇ ਵਡੋਦਰਾ ਵਿੱਚ ਅਚਾਨਕ ਹਿੰਸਾ ਭੜਕ ਉੱਠੀ। ਵਿਆਹ ਵਾਲੇ ਘੋੜੇ ਨੂੰ ਲੈ ਕੇ ਦੋ ਗੁੱਟ ਆਹਮੋ ਸਾਹਮਣੇ ਹੋ ਗਏ, ਜਿਨ੍ਹਾਂ ਦੀ ਝੜਪ ਪਥਰਾਅ ਤੇ ਦੇਸੀ ਬੰਬ ਸੁੱਟਣ ਤੱਕ ਪਹੁੰਚ ਗਈ। ਕਈ ਚੀਜ਼ਾਂ ਨੂੰ ਅੱਗ ਦੇ ਹਵਾਲੇ ਵੀ ਕਰ ਦਿੱਤਾ ਗਿਆ। ਕੜੀ ਮੁਸ਼ੱਕਤ ਦੇ ਪਿੱਛੋਂ ਪੁਲਿਸ ਨੇ ਹਾਲਾਤ ਕਾਬੂ ਕੀਤੇ। ਤਾਮਿਲਨਾਡੂ ਦੀ ਸਾਬਕਾ ਮੁੱਖ ਮੰਤਰੀ ਜੈਲਲਿਤਾ ਦੀ ਮੌਤ ਦੇ ਸਦਮੇ ਵਿੱਚ ਸਤੱਤਰ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇੱਥੋਂ ਦੀ ਸੱਤਾਧਾਰੀ party A I A D M K ਨੇ ਪੀੜਤਾਂ ਲਈ ਤਿੰਨ ਤਿੰਨ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ।